ਦੇਖ ਬਈ ਚੰਨਣ, ਐਤਕੀ ਫਸਲ ਬਹੁਤ ਸੋਹਣੀ ਹੋਈ ਐ। ਆਪਾਂ ਸੰਤ ਸਿੰਘ ਦੇ ਨਾਲ ਵਾਲਾ ਜਿਹੜਾ ਟੱਕ ਹੈ ਨਾ, ਉਹ ਖਰੀਦ ਲੈਨੇ ਆ।
ਚੰਗਾ ਬਾਈ ਜੀ।
ਹਾਂ।
ਠੀਕ ਹੈ ਬਾਈ ਜੀ।
ਸੰਤੋਖ ਭਾਜੀ, ਸਾਡੇ ਚਾਰੇ ਭਰਾਵਾਂ ਜਦ ਦਾ ਵਿਆਹ ਹੋਇਆ ਨਾ, ਸਾਡਾ ਪੁਸ਼ਤੈਨੀ ਘਰ ਸਾਨੂੰ ਪੂਰਾ ਨਹੀਂ ਪੈ ਰਿਹਾ ਭਾਜੀ।
ਕੁਲਦੀਪ ਸਿੰਘ, ਮੈਂ ਤੈਨੂੰ ਇੱਕ ਸਲਾਹ ਦੇਵਾਂ?
ਹਾਂਜੀ।
ਆਪਣੇ ਸ਼ਹਿਰ ਦੇ ਵਿੱਚ ਬੁੱਕ ਕਲੋਨੀ ਬਹੁਤ ਵਧੀਆ ਕਲੋਨੀ ਕੱਟੀ ਜਾ ਰਹੀ ਹੈ। ਸੁੱਖਣਾ ਤੇ ਪੈਸੇ ਵੀ ਚਾਰ ਚੰਗੇ ਜਿਹੜੇ ਹੋਏ ਆ। ਤੂੰ ਬੁੱਕ ਕਲੋਨੀ 'ਚ ਪਲਾਟ ਲੈ ਲੈ।
ਹਾਂ ਵੀ ਰਬਾਬ, ਕਿਵੇਂ ਲੱਗੀ ਸੁਸਾਇਟੀ?
ਸੁਸਾਇਟੀ ਤਾਂ ਵਧੀਆ ਵੀਰੇ।
ਮੇਰੀ ਗੱਲ ਮੰਨ, ਇੱਕ ਫਲੈਟ ਬੁੱਕ ਕਰਾ ਦੇ ਇੱਥੇ।
ਸਰ, ਫਲੈਟ ਬੁੱਕ ਤਾਂ ਕਰਾ ਲਾਂ, ਪਰ ਮੈਂ ਸੈਲਰੀ ਵਾਲਾ ਬੰਦਾ, ਮੇਰੇ ਕੋਲ ਇੰਨੇ ਕਿੱਥੇ ਪੈਸੇ।
ਪੈਸੇ ਬੈਂਕ ਤੋਂ ਲੋਨ ਕਰਾ ਲਈ।
ਉਹ ਬੰਦੇ ਆ ਗਏ, ਬੰਦੇ ਆ ਗਏ।
ਹੈਲੋ, ਮੈਂ ਯਾਰ ਮੈਂ ਸਬਵੇ ਖਾ ਰਿਹਾ।
ਅੱਛਾ, ਉਹ ਤੈਨੂੰ ਪਤਾ ਹੈ ਆਨਲਾਈਨ ਫੈਸਟੀਵਲ ਸੇਲ ਲੱਗੀ?
ਅੱਛਾ, ਫੈਸਟੀਵਲ ਸੇਲ ਲੱਗ ਗਈ?
ਹੋਰ ਐਪਲ ਦੇ ਆਈਫੋਨ ਈਐਮਆਈ ਤੇ ਮਿਲਣ ਲੱਗੇ।
ਉਹ ਪਿੱਛੇ ਬੰਦੇ ਆ ਗਏ, ਬੰਦੇ ਆ ਗਏ।
ਚੱਲ, ਬਾਪੂ ਨੇ ਹਜ਼ਾਰ ਰੁਪਏ ਦਿੱਤਾ ਪਿਆ, ਇਹ ਤੋਂ ਪਹਿਲਾਂ ਕਿਤੇ ਹੋਰ ਲੱਗ ਜਾਵੇ, ਆਪਾਂ ਆਈਫੋਨ ਹੀ ਲੈ ਲੈਂਦੇ, ਉਹ ਵੀ ਕਿਸ਼ਤਾਂ ਤੇ।
ਸ਼ੇਰ ਵਾਂਗੂ ਜਾਪਦਾ, ਬਾਹਰ ਜਾਵਾਂ ਤਾਂ ਜਮਾਨਾ ਸਾਰਾ ਤੱਕਦਾ ਨੀ, ਪੱਟੂ ਪਿੰਡ ਬੰਨ ਕੇ।
ਉਹ ਚਲੋ ਚੱਲੀਏ।
ਉਹ ਬਾਈ, ਇੱਕ ਗੋਲੀ ਹੈਗੀ।
ਉਹ ਚੱਲ, ਬਾਅਦ ਚੋਂ ਮਾਰ ਲਈ ਗੋਲੀਆਂ।
ਬਾਈ, ਓਏ ਗੋਲੀ ਆ ਗਈ, ਗੋਲੀ।